ਪੰਜਾਬ ਸਰਕਾਰ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਡਾਇਰੈਕਟਰ ਸਟੇਟ ਟਰਾਂਸਪੋਰਟ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁੱਖ ਮੰਤਰੀ punjab ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਟਰਾਂਸਪੋਰਟ ਮੰਤਰੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਰੋਡਵੇਜ਼ ਪਨਬਸ ਕੰਟਰੈਕਟ ਮੁਲਾਜ਼ਮ ਯੂਨੀਅਨ ਨਵਾਂਸ਼ਹਿਰ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਨਵਾਂਸ਼ਹਿਰ ਡਿਪੂ ਆਫਿਸ ਦੇ ਬਾਹਰ ਧਰਨਾ ਲਗਾਇਆ। ਇਸ ਮੌਕੇ ਯੂਨੀਅਨ ਦੇ ਮੁਲਾਜ਼ਮਾਂ ਨੇ ਸਰਕਾਰ ਦੇ ਖਿਲਾਫ ਅਤੇ ਟਰਾਂਸਪੋਰਟ ਵਿਭਾਗ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਨਰਿੰਦਰ ਪੰਡੋਰੀ ਪ੍ਰਧਾਨ ਨੇ ਦੱਸਿਆ ਕਿ 17 ਫਰਵਰੀ ਨੂੰ ਟਰਾਂਸਪੋਰਟ ਵਿਭਾਗ ਡਾਇਰੈਕਟਰ, ਸੈਕਟਰੀ ਅਤੇ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੋਈ ਸੀ, ਜਿਸ ਵਿੱਚ ਸਾਰੀਆਂ ਮੰਗਾਂ ਮੰਨੀਆਂ ਗਈਆਂ ਸਨ ਕਿ ਜਿਸ ਨੇ ਵੀ ਕੰਟਰੈਕਟ 5 ਸਾਲ ਦੀ ਡਿਊਟੀ ਕਰ ਲਈ ਹੈ, ਉਹਨਾਂ ਨੂੰ ਪੱਕਿਆਂ ਕੀਤਾ ਜਾਵੇਗਾ। ਇਸ ਮੀਟਿੰਗ ਦੌਰਾਨ 10 ਦਿਨ ਦਾ ਟਾਈਮ ਲਿਆ ਗਿਆ ਸੀ, ਲੇਕਿਨ ਇੰਨਾ ਸਮਾਂ ਬੀਤ ਜਾਣ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ। ਉਹਨਾਂ ਕਿਹਾ ਕਿ ਅਗਰ ਉਹਨਾਂ ਦੀਆਂ ਮੰਗਾਂ ਨੂੰ ਪੂਰਿਆ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਪਟਿਆਲਾ ਡਿਪੂ ਦੇ ਹੈੱਡ ਆਫਿਸ ਦੇ ਬਾਹਰ ਧਰਨਾ ਲਗਾਇਆ ਜਾਵੇਗਾ।
ਨਵਾਂਸ਼ਹਿਰ ਡਿਪੂ ਪੰਜਾਬ ਰੋਡਵੇਜ਼ ਪਨਬਸ PRTC contract worker union 25/11 ਦਾ ਡਿਪੂ ਪ੍ਰਧਾਨ ਨਰਿੰਦਰ। ਤੇ ਜੇ ਤੁਹਾਨੂੰ ਦੱਸਣਾ ਚਾਹੁੰਦੇ, ਜਿਹੜੀ ਅੱਜ ਗੇਟ ਰੈਲੀ ਕੀਤੀ ਹੈ, ਇਹਦੇ ਵਿੱਚ ਸਾਡੀ 17 ਤਰੀਕ ਦੀ, 17 ਫਰਵਰੀ 2025 ਦੀ ਜਿਹੜੀ ਮੀਟਿੰਗ ਸੀਗੀ, ਉਹ director state transport, transport secretary ਸਾਹਿਬ ਅਤੇ ਮਾਣਯੋਗ ਮੁੱਖ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋਈ ਸੀਗੀ। ਉਹਦੇ ਵਿੱਚ ਸਾਡੀਆਂ ਜਿਹੜੀਆਂ ਮੰਗਾਂ ਉਹ ਮੰਨੀਆਂ ਗਈਆਂ ਸੀ ਕਿ ਜਿਹੜੇ ਕੰਟਰੈਕਟ ਤੇ ਆ ਉਹਨਾਂ ਨੂੰ 5 ਸਾਲ ਲਾਉਣ ਤੋਂ ਬਾਅਦ ਜਿਹੜਾ ਪੱਕੇ, ਤੇ ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਹੈ ਉਹ ਵੀ ਜਿਹਨਾਂ ਦੇ 5 ਸਾਲ ਦੀ ਸਰਵਿਸ ਹੋ ਗਈ, ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਊਗਾ। ਤੇ ਅੱਜ ਜਿਹੜਾ ਉਦੋਂ 10 ਦਿਨ ਦਾ ਸਮਾਂ ਲਿਆ ਸੀਗਾ ਤੇ ਉਹਨਾਂ ਨੇ ਜਿਹੜਾ ਸਮਾਂ ਅੱਜ ਦੇਖ ਲਓ ਵੀ ਮਹੀਨਾ ਹੋ ਜਾਣਾ 17 ਤਰੀਕ ਨੂੰ। ਅੱਜ ਅਸੀਂ 25 ਦਿਨ ਬਾਅਦ ਜਿਹੜੀ ਪੂਰੀ ਗੇਟ ਰੈਲੀ ਕੀਤੀ ਹੈ ਤੇ ਉਹਦੇ ਵਿੱਚ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਗਰ ਸਾਡੀਆਂ ਜਿਹੜੀਆਂ ਮੰਗੀਆਂ ਵਾ, ਮੰਨੀਆਂ ਮੰਗਾਂ ਜੇ ਅਗਰ ਉਹ ਨਹੀਂ ਪੂਰੀਆਂ ਹੁੰਦੀਆਂ, ਉਹਦੇ ਲਈ ਅਸੀਂ 19 ਤਰੀਕ ਨੂੰ PRTC Patiala head house ਵਿਖੇ ਧਰਨਾ ਰੱਖਿਆ ਗਿਆ, ਘਿਰਾਓ ਕਰਾਂਗੇ। ਉਹ ਤੋਂ ਬਾਅਦ ਅਗਲਾ ਸਾਡਾ ਪ੍ਰੋਗਰਾਮ ਹੈ ਕਿ ਜਿਹੜਾ 26/3/2025 ਦਾ ਚੰਡੀਗੜ੍ਹ ਪੰਜਾਬ ਰੋਡਵੇਜ਼ ਡਾਇਰੈਕਟਰ ਸਟੇਟ ਟਰਾਂਸਪੋਰਟ ਦੇ ਦਫ਼ਤਰ ਦਾ ਘਿਰਾਓ ਹੈ। ਉਹ ਤੋਂ ਅਗਲਾ ਪ੍ਰੋਗਰਾਮ ਜਿਹੜਾ 7, 8, 9 ਅਪ੍ਰੈਲ ਦੀ ਜਿਹੜੀ ਹੜਤਾਲ ਜਿਹੜੀ ਰੱਖੀ ਗਈ ਹੈ, ਉਹਦੇ ਵਿੱਚ ਅਗਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤੇ ਜਿਹੜੀ ਅਸੀਂ ਹੜਤਾਲ ਤੇ ਫਿਰ ਜਾਣ ਲਈ ਮਜਬੂਰ ਹੋਵਾਂਗੇ। ਉਹ ਤੋਂ ਪਹਿਲਾਂ ਅਸੀਂ ਇਹ ਦੱਸਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਗਈਆਂ, ਸਰਕਾਰ ਉਹਨਾਂ ਨੂੰ ਜਿਹੜੀ ਜਲਦੀ ਤੋਂ ਜਲਦੀ ਜਿਹੜੀ ਇਹ ਲਾਗੂ ਕਰੇ। ਇਹਦੇ ਵਿੱਚ ਇੱਕ ਗੱਲ ਹੋਰ ਦੱਸਣੀ ਬਣਦੀ ਹੈ, ਜਿਹੜੀ ਸਾਡੀਆਂ ਮੰਗਾਂ ਉਹਦੇ ਵਿੱਚ ਏਜੀ ਐਡਵੋਕੇਟ ਜਨਰਲ ਸਾਹਿਬ ਨੇ ਮਨਜ਼ੂਰੀ ਦੇ ਦਿੱਤੀ। ਉਹਨੇ ਕਹਿਤਾ ਕਿ ਬਿਲਕੁਲ ਜਿਹੜੀਆਂ ਇਹਦੀਆਂ ਮੰਗਾਂ ਜਾਇਜ਼ ਹੈ, ਮੰਨੀਆਂ ਜਾਣੀਆਂ ਚਾਹੀਦੀਆਂ। ਉਹਦੇ ਵਿੱਚ ਸਿਰਫ ਤੇ ਸਿਰਫ ਸਾਡੇ ਡਾਇਰੈਕਟਰ ਸਟੇਟ ਟਰਾਂਸਪੋਰਟ ਦਫ਼ਤਰ ਵੱਲੋਂ ਜਿਹੜੀ ਕਿ ਜਾਣਬੁੱਝ ਕੇ ਢਿੱਲ ਮੱਠ ਜਿਹੜੀ ਉਹ ਕੀਤੀ ਜਾਂਦੀ ਹੈ। ਉੱਥੋਂ ਦੇ ਜਿਹੜੇ ਕੁਝ ਅਧਿਕਾਰੀ ਹੈ ਉਹ ਜਾਣਬੁੱਝ ਕੇ ਜਿਹੜੇ ਕੰਮ ਦੇ ਵਿੱਚ ਅੜਿੱਕਾ ਬਣਦੇ ਆ। ਸਾਡੇ ਕੰਡਕਟਰ ਦੀ ਮਾੜੀ ਜਿਹੀ ਗਲਤੀ ਹੋਵੇ, ਉਹਨੂੰ ਮਹੀਨਾ ਭਰ ਘੁਮਾਉਂਦੇ ਫੜ ਕੇ, ਕਦੇ ਇੱਧਰ ਚੱਲ ਜਾ, ਕਦੇ ਉੱਧਰ ਚੱਲ ਜਾ, ਆਪ ਜੋ ਮਰਜ਼ੀ ਹੋਈ ਜਾਵੇ, ਕਿੰਨੇ ਕਿਲੋਮੀਟਰ ਮਰਜ਼ੀ। ਆਹ ਗੱਡੀ ਖਰਾਬ ਹੋ ਕੇ 1260 ਆ ਗਈ।
ਮੈਨੂੰ ਨਹੀਂ ਲੱਗਦਾ ਇਹ ਸਾਡਾ ਗੱਡੀ ਕੋਈ ਵੀ ਪੂਰੀ ਸਟੇਸ਼ਨ ਲਾਂਦੀ ਹੋਊਗੀ। ਝੁੰਗੀਆਂ ਨੂੰ ਗੱਡੀ ਜਾਂਦੀ, 50 ਕਿਲੋਮੀਟਰ ਬਾਅਦ ਵੀ ਗੱਡੀ ਬਦਲਣੀ ਪੈਂਦੀ ਇੱਥੇ ਆ ਕੇ। ਇੱਕ ਦਿਨ ਨਹੀਂ, ਰੋਜ਼ ਦਾ ਰੋਜ਼ ਦਾ ਹਾਲ ਇਹੀ ਹੈ। ਚਾਰ ਸਵਾਰੀਆਂ ਜੇ ਦਿੱਲੀ ਵਾਲੀਆਂ ਆਉਂਦੀਆਂ, ਉਹ ਵੀ ਬਦਲੀਆਂ। ਮਨੀਕਰਨ ਮਨਾਲੀ ਵਾਲੀ ਗੱਡੀ ਆਉਂਦੀ ਹੈ, ਉਹ ਵੀ ਬਦਲੀ ਕਰਨੀ ਪੈਂਦੀ ਹੈ। ਜਿਹੜੀ ਵੀ ਗੱਡੀ ਜਿੱਥੋਂ ਵੀ ਬਦਲ ਕੇ ਆਉਂਦੀ, ਸਾਰੀਆਂ ਗੱਡੀਆਂ ਬਦਲੀਆਂ ਕਰਨੀਆਂ ਪੈਂਦੀਆਂ। ਅੱਜ ਆਹ ਮਹਿਕਮੇ ਦਾ ਜਿਹੜਾ ਹਾਲਾਤ ਹੈ ਹੋਇਆ, ਤੁਸੀਂ ਦੇਖਦੇ ਆ, ਜਿਹੜਾ ਦਿਵਾਲਾ ਸਰਕਾਰ ਦਾ ਵੀ ਨਿਕਲਿਆ, ਮਹਿਕਮੇ ਦਾ ਵੀ ਨਿਕਲਿਆ। 26 ਤਰੀਕ ਦਾ ਆਪਣਾ ਹੈੱਡ ਆਫਿਸ ਚੰਡੀਗੜ੍ਹ ਦਾ ਘਿਰਾਓ ਹੈ, ਉਹ ਤੋਂ ਬਾਅਦ 7, 8, 9 ਅਪ੍ਰੈਲ ਦੀ ਹੜਤਾਲ ਹੈ ਤੇ ਉਹ ਸਾਰਿਆਂ ਨੇ ਵੱਧ ਚੜ੍ਹ ਕੇ ਉਹ 'ਚ ਹਿੱਸਾ ਲੈਣਾ, ਤਾਂ ਜੋ ਅਸੀਂ ਆਪਣੇ ਹੱਕਾਂ ਪ੍ਰਤੀ ਜਿਹੜੇ ਕਿ ਜਾਗਰੂਕ ਹੋ ਸਕੀਏ। ਬਾਕੀ ਮੇਲਾ ਚੱਲਦਾ, ਮੇਲੇ ਦਾ ਜੋ ਵੀ ਓਵਰ ਟਾਈਮ ਤੁਹਾਨੂੰ ਬਣਿਆ ਉਹ ਦੱਸਤਾ ਸਾਰਾ। ਚਲੋ ਸਾਥੀਓ, ਨਾਅਰੇ ਲਾਈਏ ਯਾਰ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪਨਬੱਸ ਪੀਆਰਟੀਸੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡਾਇਰੈਕਟਰ ਸਟੇਟ ਟਰਾਂਸਪੋਰਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਏਡੀਓ ਦੱਤਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਰ ਅਸੀਂ ਉਹ ਕਰ ਨਹੀਂ ਸਕਦੇ ਥੋੜਾ ਸਿਸਟਮ। ਜਿਹੜਾ ਕੰਮ ਇਹਨਾਂ ਨੇ ਕਰਨਾ, ਉਹ ਤਾਂ ਇਹਨਾਂ ਨੇ ਹੀ ਕਰਨਾ। ਉਹਦੇ ਲਈ ਅਸੀਂ ਆਪਣਾ ਥੋੜਾ ਤਨਖਾਹ ਘਟਾਵਾਂਗੇ। ਆਪਣੇ ਡਰਾਈਵਰ ਉਹ ਇਹਨਾਂ ਨੇ ਉਹ ਕੰਮ ਕੀਤਾ ਕਿ ਤੂੰ ਆਪਣੇ ਨੈਣ ਮੈਨੂੰ ਦੇ ਦੇ ਤੇ ਤੂੰ ਮਟਕਾਉਂਦਾ ਫਿਰ। ਸਾਡੇ 2000 ਕਿਲੋਮੀਟਰ ਨਾਲ ਡਰਾਈਵਰਾਂ ਨੇ ਕਰਨਾ ਤਾਂ ਉਹ ਨਹੀਂ ਆਏ। ਚਿੱਠੀ ਲਿਖਤਾ, ਚਿੱਠੀ ਬੰਬ ਲਿਖਤਾ, ਬੰਬ ਚਲਾਤਾ। ਚਿੱਠੀ ਬੰਬ ਨੂੰ ਕੈਪਟਨ ਅਮਰਿੰਦਰ ਸਿੰਘ ਥੋੜਾ ਜਿਹਨੇ ਬੀਜੇਪੀ ਨੂੰ ਚਿੱਠੀ ਲਿਖ ਕੇ ਕਾਂਗਰਸ ਦੀ ਸਰਕਾਰ ਸੱਟਤੀ ਸੀ। ਸੋ ਸਾਥੀਓ, ਜਿਹੜਾ ਵੀ ਕੰਮ ਹੈ ਸੰਘਰਸ਼ਾਂ ਨਾਲ ਹੋਣਾ, ਕਿਸੇ ਨੂੰ ਕਿਸੇ ਤੋਂ ਕੋਈ ਡਰਨ ਦੀ ਲੋੜ ਨਹੀਂ। ਯੂਨੀਅਨ ਆਪਣੇ ਸਾਥੀਆਂ ਨਾਲ, ਜਥੇਬੰਦੀ ਸਾਥੀਆਂ ਨਾਲ ਪੂਰੇ ਤੌਰ ਤੇ ਖੜੀ ਹੈ। ਆਪਣਾ ਮਿਹਨਤ ਨਾਲ, ਇਮਾਨਦਾਰੀ ਨਾਲ ਕੰਮ ਕਰੋ, ਤਾਂ ਜੋ ਜਿਹੜਾ ਮਹਿਕਮਾ ਵੀ ਕਰ ਸਕੇ, ਕਿਉਂਕਿ ਸਾਡੀ ਤਨਖਾਹ ਪਨਬੱਸ ਵਿੱਚੋਂ ਆਣੀ ਹੈ, ਸਾਡੀ ਤਨਖਾਹ ਖਜ਼ਾਨੇ ਵਿੱਚੋਂ ਨਹੀਂ ਆਣੀ। ਸਵਾਰੀ ਨਾਲ ਵੀ ਆਪਣਾ ਵਧੀਆ ਰੱਖੋ, ਤਾਂ ਜੋ ਸਾਡੀ ਜਿਹੜੀ ਉੱਪਰ ਵੀ ਗੱਲਬਾਤ ਜਿਹੜੀ ਉਹ ਵਧੀਆ ਬਣ ਸਕੇ। ਪੰਜਾਬ ਸਰਕਾਰ ਮਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡਾਇਰੈਕਟਰ ਸਟੇਟ ਟਰਾਂਸਪੋਰਟ ਮਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਪੰਜਾਬ ਮਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਟਰਾਂਸਪੋਰਟ ਮੰਤਰੀ ਮਰਦਾਬਾਦ।
ਮੁਰਦਾਬਾਦ, ਮੁਰਦਾਬਾਦ।